GURUHARSAHAI ਦੇ 15 ਨੰਬਰ ਵਾਰਡ 'ਚ ਚੋਣ ਅਖਾੜਾ ਹੁਣ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਭਾਜਪਾ ਉਮੀਦਵਾਰ ਲਈ ਅੱਜ ਅਨੁਮੀਤ ਸਿੰਘ ਹੀਰਾ ਸੋਢੀ ਮੈਦਾਨ ਦੇ ਵਿੱਚ ਉਤਰੇ ਹੈਗੇ ਆ। ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਨੁੱਕੜ ਮੀਟਿੰਗਾਂ ਵੀ ਹੋ ਰਹੀਆਂ। ਹੀਰਾ ਜੀ, ਕੀ ਲੱਗਦਾ ਹੈਗਾ, ਮੁਕਾਬਲਾ ਕਿਵੇਂ ਦੇਖਦੇ ਹੋ? ਮੋਹਨ, ਇੱਕ ਪਾਸੇ ਮੋਹਨ ਹੈ, ਇੱਕ ਪਾਸੇ ਸੋਹਣ ਹੈ, ਤੇ ਹੁਣ ਕੌਣ ਜਿੱਤੂ ਜੀ?
ਸਤਿ ਸ਼੍ਰੀ ਅਕਾਲ ਸਤਪਾਲ ਜੀ। ਇਹ ਵੋਟ ਜਿਹੜੀ ਹੈਗੀ ਹੈ, ਇਹ ਵੋਟ ਤਰੱਕੀ ਨੂੰ ਪੈਣੀ ਹੈ। ਮੈਂ ਹੁਣੇ ਦੱਸ ਕੇ ਹਟਿਆ, ਇਹਨਾਂ ਨੇ ਸਾਰੇ ਬੰਦੇ ਵੇਖੇ ਹੋਏ ਹੈ ਕੌਣ ਕੀ ਕਰਦਾ ਹੈ ਲੋਕਾਂ ਵਾਸਤੇ। ਜਿਹੜੇ ਲੋਕ ਕਦੇ ਇੱਥੇ ਆਏ ਨਹੀਂ, ਆ ਹੁਣ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਥੇ ਉਹਨਾਂ ਦਾ ਕੋਈ ਆਗੂ ਜਾਂ ਉਹਨਾਂ ਦਾ ਕੋਈ ਵੀ ਨਹੀਂ ਆਇਆ। ਉਹਨਾਂ ਦੇ ਵੱਲੋਂ ਪਾਰਟੀ ਤੋਂ ਕੋਈ ਆਇਆ ਹੀ ਨਹੀਂ ਬੰਦਾ, ਕੋਈ ਆ ਕੇ ਬਾਂਹ ਫੜਨ ਵਾਲਾ ਹੋਵੇ। ਤੇ ਬਾਕੀ ਪਾਰਟੀਆਂ ਦੀ, ਅਕਾਲੀ ਦਲ ਤੇ ਕਾਂਗਰਸ ਦਾ ਤੁਹਾਨੂੰ ਪਤਾ ਹੀ ਹੈ ਕੀ ਹੈ, ਨਾ ਉੱਤੇ ਨਾ ਥੱਲੇ, ਉਹਨਾਂ ਦਾ ਤਾਂ ਕੋਈ ਵਿੱਚ ਗੇਮ 'ਚ ਹੀ ਨਹੀਂ ਹੈਗੇ। ਇਹ ਅੱਜ ਮੋਹਨ ਸਿੰਘ ਜੀ ਨੂੰ ਵੋਟ ਪਾ ਰਹੇ ਕਿਉਂਕਿ ਇਸ ਵਾਰਡ ਦੇ ਹੈਗੇ ਆ। ਇਹਨਾਂ ਨੇ ਕੰਮ ਦੇਖੇ ਹੋਏ ਲੋਕਾਂ ਨੇ ਕਿ ਕੰਮ ਕਿਵੇਂ ਰਾਣਾ ਸੋਢੀ ਜੀ ਕਰ ਸਕਦੇ ਆ। ਜਿਹੜੀਆਂ ਵੀ ਸਹੂਲਤਾਂ ਆ ਰਹੀਆਂ, ਉਹ ਸੈਂਟਰ ਸਰਕਾਰ ਦੀਆਂ ਆ ਰਹੀਆਂ। ਬੇਸ਼ੱਕ ਆਪਾਂ ਗਿਣੀਏ ਮਕਾਨਾਂ ਦੇ ਪੈਸੇ, ਟਾਇਲਟਸ ਦੇ ਪੈਸੇ, ਜਿਹੜਾ ਰਾਸ਼ਨ ਆ ਰਿਹਾ ਉਹ ਵੀ ਸੈਂਟਰ ਸਰਕਾਰ ਦਾ ਆ ਰਿਹਾ। ਜੇ ਕੋਈ ਹੈਲਥ ਕਾਰਡ ਹੈਗੇ ਆ, ਉਹ ਵੀ ਸੈਂਟਰ ਸਰਕਾਰ ਦੇ। ਇਹਨਾਂ ਨੂੰ ਪਤਾ ਹੈ ਕਿ ਜੇ ਤਰੱਕੀ ਕਰਨੀ ਹੈ, ਲੋਕਾਂ ਨੂੰ ਪਤਾ ਹੈ ਜੇ ਡਿਵੈਲਪਮੈਂਟ ਕਰਨੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਹੱਥੋਂ ਹੋਣੀ ਹੈ। ਤੇ ਮੈਨੂੰ ਉਮੀਦ ਹੈ ਕਿ 15 ਨੰਬਰ ਵਾਰਡ ਦੇ ਜਿਹੜੇ ਵੀ ਸਾਰੇ ਵਸਨੀਕ ਹੈਗੇ ਆ, ਬਜ਼ੁਰਗ, ਨੌਜਵਾਨ ਵੀ, ਸਾਡੀਆਂ ਮਾਤਾਵਾਂ, ਭੈਣਾਂ, ਉਹ ਸਾਰੇ ਇੱਕ ਬਹੁਤ ਚੰਗਾ ਫੈਸਲਾ ਲੈਣਗੇ ਸਰਦਾਰ ਮੋਹਨ ਸਿੰਘ ਹਰਾਂ ਦੇ ਹੱਕ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਹੱਕ 'ਚ।
ਹੀਰਾ ਜੀ, 3 ਸਾਲਾਂ ਦੇ ਕੰਮ ਕੀ ਦੇਖਦੇ ਹੈਗੇ ਹੋ? ਇੱਥੇ ਤੁਸੀਂ ਪਾਰਕਾਂ ਬਣਾ ਕੇ ਗਏ, ਸੜਕਾਂ ਬਣਾ ਕੇ ਗਏ, ਹੁਣ ਤਾਂ ਟੁੱਟ ਟੁੱਟ ਗਿਆ ਸਭ ਕੁਝ। ਉਹ LED ਚੱਲਦੀ ਸੀ, ਉਹ ਵੀ ਨਹੀਂ ਚੱਲਦੀ।
ਦੇਖੋ ਜੀ, ਮੇਰੇ ਕੋਲ ਮੈਨੂੰ ਕੋਈ ਬੋਲਣ ਦੀ ਗੱਲ ਹੀ ਨਹੀਂ ਹੈਗੀ। ਤੁਸੀਂ ਆਪ ਹੀ ਦੇਖ ਲਿਆ ਕਿ ਕਿਸੇ ਨੇ ਕੋਈ ਸੰਭਾਲਿਆ ਹੀ ਨਹੀਂ। ਜੋ ਚੀਜ਼ ਦੇਖ, ਨਵੀਂ ਚੀਜ਼ ਤਾਂ ਕੀ ਬਣਨੀ ਸੀ, ਜਿਹੜੀ ਪੁਰਾਣੀ ਚੀਜ਼ ਵੀ ਸੀ ਉਹ ਵੀ ਨਹੀਂ ਸੰਭਾਲ ਸਕੇ ਉਹ। ਜਿਹੜੀਆਂ ਸਹੂਲਤਾਂ ਦੇ ਕੇ ਗਏ ਸੀ, ਲੋਕਾਂ ਵਾਸਤੇ ਸਹੂਲਤਾਂ ਦੇ ਕੇ ਗਏ ਸੀ, ਇਹ ਸ਼ਹਿਰ ਵਾਸਤੇ ਬਣਾ ਕੇ ਗਏ ਸੀ, ਪਰ ਉਹ ਸਰਕਾਰ ਨੇ ਜ਼ਿੰਮੇਵਾਰੀ ਦੇ ਨਾਲ ਸੰਭਾਲਿਆ ਹੀ ਨਹੀਂ। ਤੇ ਉਹਨਾਂ ਨੇ ਅੱਜ ਮਿਊਨਿਸਪਲ ਕਮੇਟੀ ਡੈੱਡ ਪਈ ਹੋਈ ਹੈ ਕਿਉਂਕਿ ਉਹ ਕੰਮ ਹੀ ਨਹੀਂ ਹੋਣ ਦਿੰਦੇ ਵਿੱਚ ਉੱਥੇ ਕਮੇਟੀ ਦੇ ਵਿੱਚ, ਤੇ ਇੰਨਾ ਜ਼ਿਆਦਾ ਪ੍ਰੈਸ਼ਰ ਪਾ ਕੇ ਮਿਊਨਿਸਪਲ ਕਾਉਂਸਲਰਸ ਤੇ ਰੱਖਿਆ ਹੋਇਆ ਇਹਨਾਂ ਨੇ।
ਇੱਕ ਰੋਡ ਬਣਿਆ ਸੀ, ਚੰਨੀ ਹੋਰਾਂ ਨੇ ਉਦਘਾਟਨ ਕਰਨਾ ਸੀ, ਵਿੱਚੇ ਰਹਿ ਗਿਆ। ਉਹ ਲਾਈਟਾਂ ਅੱਜ ਤੱਕ ਨਹੀਂ ਚੱਲੀਆਂ। ਹੁਣ ਧੁੰਦ ਦੇ ਦਿਨ ਵੀ ਹੈਗੇ ਆ। ਮੈਂ ਕਿਹਾ ਜੀ ਤੂੰ ਕੇਂਦਰ ਤੋਂ ਕੋਈ ਫੋਨ ਕਰਾ ਦਿਓ, ਚੱਲ ਜਾਣ, ਲੋਕ ਬੜੇ ਤੰਗ ਆ ਜੀ।
ਚਲੋ ਨਹੀਂ, ਆਪਾਂ ਜ਼ੋਰ ਲਾਉਂਦੇ ਹਾਂ, ਕਰਾਉਂਦੇ ਹਾਂ, ਪਰ ਤੁਸੀਂ ਇਹ ਦੇਖੋ ਸਤਪਾਲ ਜੀ, ਇੱਕ ਤੁਸੀਂ ਰੋਡ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਰੋਡ ਦੀ ਗੱਲ ਸੁਣਾ ਰਿਹਾ। ਬਾਬਾ ਭੁੰਮਨ ਸ਼ਾਹ ਡੇਰਾ ਗੁਰੂ ਹਰਸਹਾਏ, ਉੱਥੇ ਆਪਾਂ ਜਿਹੜਾ ਕੁੱਟੀ ਮੋੜ ਤੋਂ ਬਾਬਾ ਭੁੰਮਨ ਸ਼ਾਹ ਡੇਰਾ ਸੜਕ ਜਾਂਦੀ ਹੈ, ਉਹਦਾ ਟੈਂਡਰ ਵੀ ਹੋਇਆ ਹੋਇਆ, 48 ਲੱਖ ਰੁਪਏ ਵੀ ਪੈਸੇ ਵੀ ਆਏ ਹੋਏ, ਸਭ ਕੁਝ ਆਇਆ। ਇਹਨਾਂ ਨੇ ਰੋਡ ਨਹੀਂ ਮੁਕੰਮਲ ਹੋਣ ਦਿੱਤੀ ਕਿਉਂਕਿ ਇੱਕ ਕੰਟਰੈਕਟਰ ਤੇ ਇੰਨਾ ਜ਼ਿਆਦਾ ਇਹਨਾਂ ਨੇ ਪ੍ਰੈਸ਼ਰ ਪਾਇਆ ਹਿੱਸੇ ਲੈਣ ਵਾਸਤੇ, ਉਹ ਕੰਟਰੈਕਟਰ ਛੱਡ ਕੇ ਭੱਜ ਗਿਆ।
ਅੱਜ ਉਹ ਪੈਸਾ ਰੁਲ ਗਿਆ। ਮੇਰੇ ਕੋਲ ਕਈ ਵਾਰੀ ਮੈਨੂੰ ਅਪਰੋਚ ਕਰ ਚੁੱਕੇ ਸਾਰੇ ਉੱਥੋਂ ਦੀ ਜਿਹੜੇ ਵਸਨੀਕ ਹੈਗੇ ਕਿ ਸਾਡੀ ਰੋਡ ਦਾ ਕੁਝ ਕਰੋ। ਹੁਣ ਤੁਸੀਂ ਦੇਖੋ, ਪੈਸੇ ਆਏ ਹੋਏ ਵਾਪਸ ਮੋੜ ਤੇ ਯਾਰ। ਇਹ ਰਾਣਾ ਜੀ ਨੇ ਉਦੋਂ ਪੈਸੇ ਦੇ ਕੇ ਛੱਡ ਕੇ ਗਏ। ਅੱਜ 3 ਸਾਲ ਪਹਿਲਾਂ, ਅੱਜ 3 ਸਾਲ ਹੋ ਗਏ, ਉਹ ਟੁੱਟੀ ਸੜਕ ਹੋਈ ਹੈ। ਉਹ ਵੀ ਇੱਕ ਡੇਰੇ ਨੂੰ ਜਿੱਥੇ ਸਾਰੀ ਜਨਤਾ ਇੰਨੀ ਇੰਨੀ ਸੰਗਤ ਜਾਂਦੀ ਉੱਥੇ ਮੱਥਾ ਟੇਕਣ ਵਾਸਤੇ। ਇਹਨਾਂ ਨੂੰ ਲੋਕਾਂ ਨੂੰ ਕੋਈ ਦਰਦ ਹੀ ਨਹੀਂ ਹੈਗਾ ਲੋਕਾਂ ਵਾਸਤੇ, ਇਹਨਾਂ ਨੂੰ ਸਿਰਫ ਆਪਦੀਆਂ ਜੇਬਾਂ ਭਰਨ ਵਾਸਤੇ ਆਏ ਹੈ, ਉਹ ਆਪਾਂ ਵੇਖਦੇ ਹੀ ਪਏ ਹਾਂ।
ਜਿੱਦਾਂ ਤੁਸੀਂ ਡੋਰ ਟੂ ਡੋਰ ਘਰਾਂ 'ਚ ਗਏ ਹੈਗੇ ਆ, ਕੀ ਲੋਕਾਂ ਦਾ ਫਤਵਾ ਹੈਗਾ, ਮੁਕਾਬਲਾ ਕਿਵੇਂ ਦੇਖਦੇ ਹੋ, ਕਿਹਦੇ ਨਾਲ ਹੋਣ ਜਾ ਰਿਹਾ, ਲੋਕ ਤੁਹਾਨੂੰ ਕੀ ਦੇ ਰਹੇ?
ਲੋਕਾਂ ਨੇ ਪਿਆਰ ਦਿੱਤਾ ਹੈ, ਸਾਰਿਆਂ ਨੂੰ ਮੈਂ ਜਾਣੂ ਹਾਂ, ਸਾਰਿਆਂ ਦੇ ਘਰ ਘਰ ਤਾਂ ਮੈਂ ਇੱਥੇ ਇਹਨਾਂ ਸਾਹਮਣੇ ਮੈਂ ਵੱਡਾ ਹੋਇਆ ਤੇ ਜਿਹੜੇ ਨਵੀਂ ਜਨਰੇਸ਼ਨ ਉਹ ਮੇਰੇ ਸਾਹਮਣੇ ਵੱਡੀ ਹੋਈ ਹੈ। ਸੋ ਘਰ ਘਰ ਮੈਂ ਜਾ ਰਿਹਾ, ਉਹ ਸਾਰਿਆਂ ਨੇ ਮੈਨੂੰ ਇੰਨੀ ਜ਼ਿਆਦਾ ਇੱਜ਼ਤ ਤੇ ਇੰਨਾ ਜ਼ਿਆਦਾ ਪਿਆਰ ਦਿਖਾ ਰਿਹਾ ਤੇ ਮੈਨੂੰ ਉਮੀਦ ਹੈ ਕਿ ਸਰਦਾਰ ਮੋਹਨ ਸਿੰਘ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਜੇ ਮਿਲੇਗੀ।
ਰਾਜਾ ਜੀ ਹੋਰੀ ਤੇ ਪੂਰੀ ਟੀਮ ਜਿਹੜੀ ਇਹਨਾਂ ਦੀ ਕੰਮ ਕਰ ਰਹੀ ਹੈ ਵਿੱਕੀ ਹੋਰੀ। ਰਾਜ ਜੀ, ਕਿਵੇਂ ਹੁਣ ਅੱਜ ਹੀਰਾ ਜੀ ਆ ਗਏ, ਰਾਣਾ ਸਾਹਿਬ ਤੁਸੀਂ ਕਹਿੰਦੇ ਹੀਰਾ ਜੀ ਵੀ ਆਉਣਗੇ, ਰਾਣਾ ਜੀ ਵੀ ਆਉਣਗੇ, ਦਿਨ ਥੋੜੇ ਰਹਿ ਗਏ ਹੈਗੇ, ਗੇਮ 'ਚ ਪਲਟੂਗੀ, ਭਾਜਪਾ ਦਾ ਫੁੱਲ ਖਿਲੇਗਾ, ਕਿੱਦਾਂ ਹੋਊਗਾ?
ਥਿੰਦ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ 15 ਨੰਬਰ ਵਾਰਡ ਦੇ ਜਿਹੜੇ ਇਹ ਵੋਟਰ ਨੇ, ਜਿਹੜੇ ਸਾਡੇ ਭਰਾ ਭੈਣ ਜਿੰਨੇ ਵੀ ਇੱਥੇ ਬੈਠੇ ਉਹਨਾਂ ਦਾ। ਇੱਕ ਛੋਟਾ ਜਿਹਾ ਪ੍ਰੋਗਰਾਮ ਸੀ ਹੀਰਾ ਜੀ ਦਾ ਵੀ ਆਪਾਂ ਨੁੱਕੜ ਜਿਹੜੀਆਂ ਮੀਟਿੰਗਾਂ ਕਰਨੀਆਂ ਨੇ, ਇਹਨੂੰ ਆਪਾਂ ਇਹ ਕਹਿ ਸਕਦੇ ਕਾਰਿਆਕਰਤਾ ਮੀਟਿੰਗ, ਪਰ ਉਹ ਮੈਨੂੰ ਐ ਲੱਗੀ ਜਾਂਦਾ ਵੀ ਜਿਵੇਂ ਨਾ ਰੈਲੀ ਵਾਲਾ ਕੰਮ ਹੋ ਗਿਆ। ਜਿਹੜੀ ਗਲੀ 'ਚ ਜਾਂਦੇ ਹੋ ਸਾਰੀ ਗਲੀ ਇੰਨੇ ਚਾਅ ਨਾਲ ਕਦੀ ਹੀਰਾ ਜੀ ਨੂੰ ਐ ਖਿੱਚਦੇ ਨੇ, ਕਦੀ ਇੱਧਰ, ਇੱਧਰ ਆਓ ਜੀ, ਇੱਧਰ ਆਓ ਜੀ। ਸੋ ਇਹ ਜਿਹੜਾ ਪਿਆਰ ਏ, ਇਹ ਪਿਆਰ ਅੱਜ ਦਾ ਨਹੀਂ ਹੈਗਾ, ਇਹ 20, 22, 25 ਸਾਲ ਪੁਰਾਣਾ ਪਿਆਰ ਹੈ। ਔਰ ਇਹ ਜਿਹੜਾ ਸੋਢੀ ਪਰਿਵਾਰ ਦੇ ਨਾਲ ਪਿਆਰ ਏ, ਇਹ ਸਾਰਾ ਤੁਸੀਂ ਆਪ ਦੇਖਦੇ ਪਏ ਤੁਹਾਡੇ ਚੈਨਲ ਦੇ ਥਰੂ। ਇਹ ਸਾਰਾ ਆਪਾਂ ਇਹਦੇ 'ਚ ਹੁਣ ਕੋਈ ਦੋਰਾਹੇ ਨਹੀਂ ਹੈਗੇ। ਲੋਕ ਅੱਜ ਵੀ ਜਿਹੜੇ ਸੋਢੀਆਂ ਦੇ ਨਾਲ ਖੜੇ ਨੇ, ਰਾਣਾ ਜੀ ਦੇ ਨਾਲ ਖੜੇ ਨੇ, ਉਹਨਾਂ ਦੇ ਦਿਲ ਦੇ ਵਿੱਚ ਅੱਜ ਵੀ ਤੁਸੀਂ ਅੰਦਰ ਦੇਖਿਆ ਫੋਟੋ ਲੱਗੀ ਹੋਈ ਸੀ ਸੋਢੀ ਸਾਹਿਬ ਦੀ 2015-16 ਦੀ। ਤੇ ਜੇ ਜਦੋਂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਹੁੰਦੀਆਂ ਨੇ ਪਰਿਵਾਰ ਦੇ ਨਾਲ ਕਿਸੇ ਲੀਡਰ ਦੀਆਂ, ਤੇ ਉਹ ਲੀਡਰ ਦਾ ਕੀ ਉਸ ਪਰਿਵਾਰ ਦੇ ਨਾਲ ਪਿਆਰ ਹੁੰਦਾ ਹੈ ਜਾਂ ਜਨਤਾ ਦੇ ਨਾਲ ਪਿਆਰ ਹੁੰਦਾ ਹੈ, ਉਹ ਜਿਹੜਾ ਲੋਕਾਂ ਦੇ ਸਾਹਮਣੇ ਹੈ। ਆਹ ਜਿਹੜਾ ਦੂਸਰੀ ਗੱਲ ਜਿਹੜੀ ਹੈਗੀ ਹੈ 21 ਤਰੀਕ ਦੀ, ਤੁਸੀਂ ਦੇਖਣਾ ਥਿੰਦ ਸਾਹਿਬ, ਇਹ ਨਵੀਂ ਇੱਕ ਸ਼ੁਰੂਆਤ ਹੋਣ ਜਾ ਰਹੀ ਹੈ, ਇੱਕ ਨਵਾਂ ਸੂਰਜ ਦਾ ਜਿਹੜਾ ਹੈ ਆਗਮਨ ਹੋਣ ਜਾ ਰਿਹਾ ਹੈ ਔਰ ਇਹ ਹੋਏਗਾ। ਔਰ ਲੋਕਾਂ ਦਾ ਜਿਹੜਾ ਇਹ ਪਿਆਰ ਹੈ, ਇਹ ਇੰਜ ਲੱਗਦਾ ਕਿ ਜਿਵੇਂ ਇੱਕ ਹੁੰਜਾ ਫੇਰ ਜਿਹੜੀ ਜਿੱਤ ਹੈ ਅਸੀਂ ਉਹ ਪ੍ਰਾਪਤ ਕਰਾਂਗੇ ਜੀ।
ਹੀਰਾ ਜੀ, ਕੱਲ੍ਹ ਇੱਕ ਬਿਆਨ ਜਾਰੀ ਹੁੰਦਾ ਰਾਣਾ ਸੋਢੀ ਵੱਲੋਂ ਸੜਕ ਨੂੰ ਲੈ ਕੇ, ਸੜਕ ਚੌੜੀ ਹੋਣ ਜਾ ਰਹੀ ਹੈ, ਦੁਰਘਟਨਾ ਦੀ ਗੱਲ ਹੋਈ, ਅੱਜ ਵੀ ਦੋ ਤਿੰਨ ਐਕਸੀਡੈਂਟ ਵੱਡੇ ਰੋਡ ਤੇ ਫਿਰ ਹੋਏ।
ਅੱਜ ਤੁਸੀਂ ਸਵੇਰੇ ਮੈਂ ਤੁਹਾਡਾ ਦੇਖ ਰਿਹਾ ਸੀ, ਤੁਸੀਂ ਲਾਈਵ ਕਵਰ ਕੀਤਾ, ਕੋਈ ਐਕਸੀਡੈਂਟ ਹੋਇਆ ਹੈ ਧੁੰਦ ਦੇ ਵਿੱਚ। ਇਹਨਾਂ ਨੂੰ ਨਜ਼ਰ ਰੱਖਦੇ ਹੋਏ ਇਹ ਸਰਕਾਰ ਨੇ ਤਾਂ ਕੁਝ ਨਹੀਂ ਕਰਨਾ। ਰਾਣਾ ਜੀ ਨੇ ਅੱਜ ਤੋਂ 16 ਸਾਲ, 17 ਸਾਲ ਪਹਿਲਾਂ ਵੀ ਇਹ ਸੜਕ ਚੌੜੀ ਕਰਕੇ ਤੇ ਵੱਡੀ ਟੋਲ ਰੋਡ ਬਣੀ ਸੀ। ਉਦੋਂ ਵੀ ਤੁਹਾਨੂੰ ਯਾਦ ਆ, ਉਦੋਂ ਵੀ ਖੱਡੇ ਸੀ ਕਿੰਨੇ, ਜਦੋਂ 2002 ਦੀ ਸਰਕਾਰ ਬਣੀ ਸੀ। ਇਹ 2005 'ਚ ਸੜਕ ਬਣਾਈ। ਅੱਜ ਵੀ, ਸੌਰੀ, 19 ਸਾਲ ਹੋ ਗਏ ਉਹ ਸੜਕ ਬਣੇ ਨੂੰ। ਅੱਜ ਵੀ ਇਹ ਰਾਣਾ ਜੀ ਨੇ ਗਡਕਰੀ ਸਾਹਿਬ ਨੂੰ ਸਪੈਸ਼ਲੀ ਕਹਿ ਕੇ, ਇਹ ਕਈ ਅਸੀਂ ਸਾਲ ਡੇਢ ਸਾਲ ਤੋਂ ਹੀ ਮਗਰ ਪਏ ਹੋਏ ਸੀ। ਉਦੋਂ ਟੋਲ ਸੀ, ਉਦੋਂ ਟੋਲ ਹਟ ਗਿਆ। ਉਸ ਤੋਂ ਬਾਅਦ ਅਸੀਂ ਉਦੋਂ ਦਾ ਟਾਈਮ ਲੱਗਿਆ ਹੋਇਆ ਕਿ ਅੱਜ ਗਡਕਰੀ ਸਾਹਿਬ ਨੇ ਫਾਈਨਲ, ਉਹਨੂੰ ਕਹਿੰਦੇ ਇਹਦੀ ਰਿਪੋਰਟ ਮੰਗਾ ਲਈ ਹੈ। 1700 ਕਰੋੜ ਦੀ ਲਾਗਤ ਦੇ ਨਾਲ ਫਾਜ਼ਿਲਕਾ ਤੋਂ ਸ਼ੁਰੂ ਹੋ ਰਹੀ ਸੜਕ, ਇਹ ਵਾਇਆ ਫਿਰੋਜ਼ਪੁਰ, ਜੀਰਾ, ਧਰਮਕੋਟ ਤੱਕ ਜਾਏਗੀ। ਫੋਰ ਲੇਨਿੰਗ ਹੋਏਗੀ। 15-15 ਮੀਟਰ ਚੌੜੀ ਸੜਕ ਹੈਗੀ, 15 ਮੀਟਰ ਚੌੜੀ ਸੜਕ ਹੈ ਤੇ ਕਈ ਇੱਥੇ ਫਲਾਈਓਵਰ ਬਣਨੇ ਹੈ, ਕਈ ਪੁਲ ਬਣਨੇ, ਕੋਈ ਅੰਡਰਪਾਸਸ ਬਣਨੇ ਹੈ। ਤੁਸੀਂ ਦੇਖੋਗੇ ਇੱਕ ਬਹੁਤ ਵੱਡੀ ਤੇ ਸ਼ਾਨਦਾਰ ਸੜਕ ਬਣਨ ਜਾ ਰਹੀ ਹੈ, ਜਿੱਥੇ ਕਿ ਆਪਣੇ ਸਾਰਿਆਂ ਲੋਕਾਂ ਨੂੰ ਸਹੂਲਤ ਹੋਏਗੀ, ਐਕਸੀਡੈਂਟ ਘਟਣਗੇ ਤੇ ਲੋਕਾਂ ਨੂੰ ਸਹੂਲਤ ਹੋਏਗੀ। ਜਿਹੜੇ ਇੰਨੀਆਂ ਵਹੀਕਲਸ ਵੱਧ ਗਏ, ਕਿਉਂਕਿ ਆਬਾਦੀ ਦੇ ਨਾਲ ਵਹੀਕਲਸ ਵੀ ਵੱਧਦੇ ਪਏ ਹੈ। ਜੇ ਤਰੱਕੀ ਹੁੰਦੀ ਤੇ ਸਭ ਕੁਝ ਵਹੀਕਲਸ ਵੀ ਆਣੇ ਹੈ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚੌੜੀ ਸੜਕ ਹੋਏਗੀ ਆਉਣ ਵਾਲੇ ਟਾਈਮ 'ਚ।
ਮੋਹਨ ਲਾਲ ਜੀ, ਕਿਵੇਂ ਦੇਖਦੇ ਹੋ? ਅੱਜ ਤਾਂ ਹੀਰਾ ਜੀ ਵੀ ਆ ਗਿਆ ਤੁਹਾਡੇ ਚੋਣ ਪ੍ਰਚਾਰ ਤੇ, ਥੋੜਾ ਜਿਹਾ ਤਕੜੇ ਹੋ ਗਏ ਅੱਗੇ ਨਾਲੋਂ।
ਹਾਂਜੀ, ਅਗਲੇ ਨਾਲ ਹੋਰ ਸਾਡਾ ਬਹੁਤ ਜ਼ਿਆਦਾ ਵੱਧ ਖੂਨ ਤੇ ਹੌਸਲਾ ਵੱਧ ਚੁੱਕਿਆ ਹੈ ਜੀ ਕਿ ਅਸੀਂ ਬਹੁਤ ਵੱਡੀ ਜਿੱਤ ਨਾਲ ਜਿੱਤਾਂਗੇ।
ਬੋਲਣ ਦਾ ਵੀ ਵੱਲ ਆਈ ਜਾਂਦਾ ਉਹਦੇ ਨਾਲ। ਬਿਲਕੁਲ ਜੀ, ਇਲੈਕਸ਼ਨ ਦਾ ਮੈਂ ਪਹਿਲੇ ਦੱਸਿਆ ਸੀ, ਅਖਾੜਾ ਜਿਹੜਾ ਹੈ ਪੂਰਾ ਭਖਿਆ ਹੋਇਆ ਤੇ ਭਖੇ ਅਖਾੜੇ ਦੇ ਵਿੱਚ ਅਨਮੀਤ ਸਿੰਘ ਹੀਰਾ ਸੋਢੀ ਵਰੀ ਅੱਜ GURUHARSAHAI ਪਹੁੰਚੇ, ਡੋਰ ਟੂ ਡੋਰ ਉਹਨਾਂ ਨੇ ਪ੍ਰਚਾਰ ਕੀਤਾ ਮੋਹਨ ਸਿੰਘ ਭਾਜਪਾ ਉਮੀਦਵਾਰ ਦੇ ਲਈ। ਤੇ ਦਿਖਾਉਂਦੇ ਆ ਤੁਹਾਨੂੰ ਗੁਰੂ ਸਾਹਿਬ 15 ਨੰਬਰ ਵਾਰਡ ਦੇ ਬਾਕੀ ਉਮੀਦਵਾਰ ਵੀ ਕਿੱਥੇ ਕਿੱਥੇ ਮੰਗ ਰਹੇ ਨੇ ਵੋਟਾਂ ਦੇ, ਕੀ ਮਾਹੌਲ ਹੈ। ਤੇ ਜੁੜੇ ਰਹੇ ਮਾਹੌਲ ਦੇ ਨਾਲ ਤੇ ਮਾਹੌਲ ਅਸੀਂ ਬਣਾਈ ਰੱਖਾਂਗੇ। ਦੇਖਦੇ ਰਹੋ GURUHARSAHAI LIVE।